ਕੀ ਗੱਲੋ ਸਾਡੇ ਘਰੋਂ ਕੰਮ ਦੰਦਾ ਕੀ ਕਰਨਾ ਨਹੀਂ ਸਾਇਦਨ ਤੋਂ ਪਹਿਲਾਂ ਮੰਜੇ ਤੋੜਨ ਨੂੰ ਕੋਈ ਗੱਲ ਨਹੀਂ ਹੁਣ ਮੈਂ ਕੁਛ ਭਣ ਕੀ ਆਉਂਗਾ ਉਹ ਪੂਰੇ ਤੂੰ ਬੈਗਨੇ ਕਿ ਕਿਧਰ ਚੱਲੇ ਆ ਉਹ ਭਰਾਵਾ ਕੀ ਦੱਸਾਂ ਮੈਂ ਤਾਂ ਘਰੋਂ ਕੱਢਤਾ ਪਰ ਮੈਂ ਹੁਣ ਚੱਲਿਆ ਚੰਡੀਗੜ੍ਹ ਮੈਨੂੰ ਤਾਂ ਉੱਥੇ ਕੰਮ ਵੀ ਮਿਲ ਗਿਆ ਤਨਖਾਹ ਪੂਰੀ 50000 ਰੁਪਇਆ ਉੱਥੇ ਕੋਠੀ ਲੈ ਕੇ ਉੱਥੇ ਹੀ ਰਹੂੰਗਾ ਅੱਛਾ ਸੱਚੀ 50000 ਤਨਖਾਹ ਹੈ ਭਾਈ ਮੈਨੂੰ ਵੀ ਲੈ ਜਾ ਵੀਰ ਬਣ ਕੇ ਯਾਰ ਲੈ ਤੂੰ ਚੱਕ ਲੈ ਬੈਗ ਤੈਨੂੰ ਲੈ ਜਾਨਾ ਇੱਕ ਮਿੰਟ ਵੀ ਪਹਿਲਾਂ ਮੈਂ ਨਾ ਆਪਣੇ ਘਰ ਜਾਂਦੀ ਝੰਡ ਕਰਾਂ ਓ ਹੈਲੋ ਬੁੜਿਆ ਮੈਂ ਨਾ ਆਪਦੇ ਪੈਰਾਂ ਤੇ ਖੜਾ ਹੋ ਗਿਆ ਪੂਰੀ 50000 ਤਨਖਾਹ ਹੈ ਅੱਜ ਮੇਰਾ ਾਟੇ 'ਚ ਪਾਣੀ ਨਾ ਪਾਇਓ ਮੈਂ ਨਹੀਂ ਮੁੜਦਾ ਕਰੇ ਮੈਨੂੰ ਫੋਨ ਜਰਾ ਕਰੀ ਜਾਈ ਹੁਣ ਚੱਲ ਚੱਗਾ ਓ ਤੇਰੇ 'ਚ ਤਾਂ ਪਤੰਦਰਾ ਗੁੱਸਾ ਹੀ ਬਹੁਤ ਹੈ ਤੂੰ ਹੁਣ ਮੈਨੂੰ ਕਿਹਦਾ ਫੋਨ ਆ ਗਿਆ हां बेबे। ਬਹੁਤ ਸਾਡੇ ਤੋਂ ਬੜੀ ਵੱਡੀ ਗਲਤੀ ਹੋ ਗਈ। ਹੁਣ ਤੂੰ ਘਰੇ ਆ ਜਾ। ਅੱਛਾ ਮੈਂ ਆ ਜਾਣਾ। ਦੱਸ ਮਾਂ ਪੁੱਤ ਦੀ ਗੱਲ ਲਵਾਈ ਹੈ। ਉਹ ਭਾਈ ਹੁਣ ਤੂੰ ਕਿੱਥੇ ਚੱਲੇ ਆ? ਉਹ ਭਰਾਵਾ ਤੇਰੀ ਤਾਂ ਮੇਰੇ ਘਰ ਦੇ ਨਾਲ ਸੁਲਾ ਹੋ ਗਈ। ਮੈਂ ਤਾਂ ਘਰ ਚੱਲਿਆ। ਉਹ ਤੇਰੇ ਪਿੱਛੇ ਦਾ ਭਰਾਵਾ ਮੈਂ ਆਪਦੇ ਘਰ ਦੇ ਨਾਲ ਲੜ ਪਿਆ। ਹੁਣ ਮੈਂ ਕਿੱਧਰ ਜਾਵਾਂ? ਤੇ ਤੂੰ ਆਪਦੇ ਘਰ ਜਾ। ਉਹ ਭਰਾਵਾ ਮੈਂ ਤਾਂ ਲੜਨੂ ਕਿਆ ਸੀ। ਤੇਰਾ ਤਾਂ ਜ਼ਿਆਦਾ ਹੀ ਗੁੱਸਾ ਵਧਿਆ ਪਿਆ। ਬਾਪੂ ਗਲਤੀ ਹੋ ਗਈ ਮੇਰ ਤੋਂ। ਮੈਨੂੰ ਘਰੇ ਵਾੜ। ਉਹ ਘਰੇ ਨਾ ਫੜ ਜੀ। ਲੱਤਾ ਵੱਡੂ ਤੇਰੀਆਂ ਭਾਂ ਦਾ ਵੀਰਾ।